ਸਾਡਾ ਏਕਾ ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਪਿੱਛੋਂ ਜਵਾਬ ਦੇ ਸਾਥੀਓ। ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਝਾੜੂ ਝੂੜੂ ਚੱਕ ਦਿਆਂਗੇ।
ਹੁਣ ਤੇ ਗੋਡਾ ਰੱਖ ਦਿਆਂਗੇ।
ਝਾੜੂ ਝੂੜੂ ਚੱਕ ਦਿਆਂਗੇ।
ਹੁਣ ਤੇ ਗੋਡਾ ਰੱਖ ਦਿਆਂਗੇ।
ਝਾੜੂ ਝੂੜੂ ਚੱਕ ਦਿਆਂਗੇ।
ਹੁਣ ਤੇ ਗੋਡਾ ਰੱਖ ਦਿਆਂਗੇ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਹਾਏ ਹਾਏ।
ਹਾਏ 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 ਹਾਏ।
ਹਾਏ ਸਿਆਪਾ।
ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲੋਕ ਭੰਡ ਭੰਡ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਚੁਟਕਲੇ ਸੁਣਾ ਕੇ ਜਿੱਤਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਮੋਦੀ ਚੁੰਡਲੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਾਰਪੋਰੇਟ ਘਰਾਣਿਆਂ ਦੀ ਪਿੱਠੂ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
60 ਰੁਪਏ ਕਿਲੋ ਗੰਢੇ।
ਇਹ ਸਰਕਾਰ ਦੇ ਮਾਰੋ ਡੰਡੇ।
60 ਰੁਪਏ ਕਿਲੋ ਗੰਢੇ।
ਇਹ ਸਰਕਾਰ ਦੇ ਮਾਰੋ ਡੰਡੇ।
35 ਰੁਪਏ ਕਿਲੋ ਆਟਾ।
ਇਹ ਸਰਕਾਰ ਨੂੰ
35 ਰੁਪਏ ਕਿਲੋ ਆਟਾ।
ਇਹ ਸਰਕਾਰ ਨੂੰ
ਕਿਸਾਨਾਂ ਮਜ਼ਦੂਰਾਂ ਨੂੰ ਮੰਡੀਆਂ 'ਚ ਰੋਲਣ ਵਾਲੀ ਭਗਵੰਤ ਮਾਨ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਏਕਤਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕਿਸਾਨਾਂ, ਮਜ਼ਦੂਰਾਂ, ਦੁਕਾਨਦਾਰਾਂ, ਮੁਲਾਜ਼ਮਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸਾਡਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧਰਮ ਦੇ ਨਾਂ ਤੇ ਵੰਡੀਆਂ ਪਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਧਰਮ ਦੇ ਨਾਂ ਤੇ ਘੱਟ ਗਿਣਤੀਆਂ ਨੂੰ ਕਤਲ ਕਰਾਉਣ ਵਾਲੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਪੰਜਾਬ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਫੁੱਟ ਪਾਊ ਤਾਕਤਾਂ ਮੁਰਦਾਬਾਦ।
ਮੁਰਦਾਬਾਦ।
ਧਰਮ ਦੇ ਨਾਂ ਤੇ ਫੁੱਟ ਪਾਊ ਤਾਕਤਾਂ ਮੁਰਦਾਬਾਦ।
ਸਭ ਤੋਂ ਵੱਡਾ ਟੈਕਸ ਚੋਰ ਡਿੰਪੀ ਢਿੱਲੋਂ ਮੁਰਦਾਬਾਦ। ਸਭ ਤੋਂ ਵੱਡਾ ਟੈਕਸ ਚੋਰ ਡਿੰਪੀ ਢਿੱਲੋਂ ਮੁਰਦਾਬਾਦ। ਨਜਾਇਜ਼ ਬੱਸਾਂ ਚਲਾ ਕੇ ਟੈਕਸ ਦੀ ਚੋਰੀ ਕਰਨ ਵਾਲਾ ਡਿੰਪੀ ਢਿੱਲੋਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸਭ ਤੋਂ ਵੱਡਾ ਟੈਕਸ ਚੋਰ ਡਿੰਪੀ ਢਿੱਲੋਂ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
3 ਦਿਨਾਂ ਬਾਅਦ ਡਿੰਪੀ ਢਿੱਲੋਂ ਦਾ ਝਾੜੂ ਖਿਲਾਰ ਦਿਓ।
ਖਿਲਾਰ ਦਿਓ, ਖਿਲਾਰ ਦਿਓ।
3 ਦਿਨਾਂ ਬਾਅਦ ਡਿੰਪੀ ਢਿੱਲੋਂ ਦਾ ਝਾੜੂ ਖਿਲਾਰ ਦਿਓ।
ਖਿਲਾਰ ਦਿਓ, ਖਿਲਾਰ ਦਿਓ।
ਝਾੜੂ ਦਾ ਤੀਲਾ ਤੀਲਾ ਖਿਲਾਰ ਦਿਓ। ਸਭ ਤੋਂ ਵੱਡਾ ਟੈਕਸ ਚੋਰ ਡਿੰਪੀ ਢਿੱਲੋਂ ਮੁਰਦਾਬਾਦ। ਨਜਾਇਜ਼ ਬੱਸਾਂ ਚਲਾ ਕੇ ਟੈਕਸ ਚੋਰੀ ਕਰਨ ਵਾਲਾ ਮੁਰਦਾਬਾਦ। ਨਜਾਇਜ਼ ਬੱਸਾਂ ਚਲਾ ਕੇ ਕਰੋੜਾਂ ਦੀ ਟੈਕਸ ਚੋਰੀ ਕਰਨ ਵਾਲਾ ਡਿੰਪੀ ਢਿੱਲੋਂ ਮੁਰਦਾਬਾਦ। 7 ਰੁਪਏ ਕਿਲੋ ਗੰਢੇ, ਇਹ ਸਰਕਾਰ ਦੇ ਮਾਡਲ। 7 ਰੁਪਏ ਕਿਲੋ ਗੰਢੇ।
ਬਾਹਰ ਦੇ ਪਤਾ ਨਹੀਂ ਲੱਗਦਾ, ਗੱਡੀਆਂ ਬਾਹਰ ਦੀ ਕੱਢੀ ਜਾਂਦੇ।
ਵੀਡੀਓ ਚ ਆ ਗਏ।
ਮਨਪ੍ਰੀਤ ਕੋਲ ਚੱਲੇ, ਮਨਪ੍ਰੀਤ ਕੋਲੇ।
ਸਾਰਿਆਂ ਕੋਲ ਹੀ ਚੱਲੇ।
ਨਾਰੇ ਲਾਓ ਕਰੋ, ਨਾਰੇ ਲਾਓ, ਤੁਸੀਂ ਧਰਨੇ 'ਚ ਹੀ ਹੋ ਨਾ? ਲਾਓ ਨਾਰੇ, ਲਾਓ, ਲਾਓ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਹਾਏ ਹਾਏ ਹਾਏ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ! ਸਾਡੀਆਂ ਮੰਗਾਂ ਪੂਰੀਆਂ ਕਰੋ! ਪੂਰੀਆਂ ਕਰੋ, ਪੂਰੀਆਂ ਕਰੋ!
ਇੱਥੇ ਖੈਰ ਕਿੱਥੇ ਹੈ ਆਪਣੀ? ਖੈਰ ਕਿੱਥੇ ਹੈ ਇਹ ਧਰਨੇ ਦੀ?
ਬਸ ਅਸੀਂ ਜਾਣਾ ਬਾਜ਼ਾਰਾਂ ਪੂਰਾ।
ਨਹੀਂ, ਗੱਲਾਂ ਦੀ ਧਰਨੇ।
ਹਾਂ, ਹਾਂ, ਹਾਂ।
ਖੈਰ ਕਿੱਥੇ?
ਹੈ ਤਾਂ ਆਪਾਂ ਉੱਥੇ ਹੀ ਕਰਾਏ ਜਿਹੜੀ ਕਰਨੀ।
ਜਿੱਥੇ ਪਹਿਲਾਂ ਬੈਠ
ਹਾਂ, ਹਾਂ, ਉੱਥੇ।